ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਸਾਰੀ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਜੀ। ਜਿੰਨੀ ਮਰਜ਼ੀ ਲੱਦੀ ਜੀ, ਟਰੋਫੀ ਕਰਦੀ ਐਨ। ਪਹਿਲਾਂ ਤਾਂ ਪਾਲਟੀਬਾਜ਼ੀ ਕਰਕੇ ਕੰਮ ਖੜ ਗਿਆ ਤਾਂ ਇਹ ਪਾਲਟੀਬਾਜ਼ੀ ਹਰੇਕ ਪਿੰਡ 'ਚ ਹੈਗੀ ਹੈ ਤਕਰੀਬਨ, ਪਰ ਜੇ ਬੰਦੇ ਸਮਝਦਾਰ ਹੋਣ ਨੌਜਵਾਨ ਤਾਂ ਪਾਲਟੀਬਾਜ਼ੀ ਖਤਮ ਕਰਕੇ ਦੁਬਾਰੇ ਤੁਰ ਸਕਦੇ ਆ। ਪਾਲਟੀਬਾਜ਼ੀ ਬਣ ਵੀ ਮਾੜੀ ਜਿਹੀ ਗੱਲ ਪਰੇ ਜਾਂਦੀ ਹੈ, ਐਡੀ ਬੜੀ ਗੱਲ ਨਹੀਂ ਹੁੰਦੀ। ਹਰੇਕ ਨੇ ਆਪਣੀ ਈਗੋ ਉੱਪਰ ਰੱਖੀ ਵੀ ਹੁੰਦੀ ਆ। ਚਲੋ ਕਰਨ ਕਿਰਪਾ ਵਾਹਿਗੁਰੂ। ਭੱਠਾ ਸਾਹਿਬ ਵੀ ਅੱਜ ਸੰਗਰਾਂਦ ਕਰਕੇ ਵੀ, ਕੁਛ ਹੋਲੇ ਮਹੱਲੇ ਕਰਕੇ ਵੀ ਪੂਰਾ ਸੰਗਤਾਂ ਦਾ ਇਕੱਠ ਆ। ਸੰਗਤ ਦੀ ਗੱਲ ਤਾਂ ਉੱਥੇ ਹੀ ਆ ਗਈ, ਸੰਗਤ ਦੀ ਸ਼ਰਧਾ 'ਚ ਤਾਂ ਕੋਈ ਕਮੀ ਨਹੀਂ। ਜਿਹੜੇ ਉੱਪਰ ਟੁੱਕੜ ਬੋਚ ਬੈਠੇ ਆ ਨਾ, ਇਹਨਾਂ ਨੇ ਪੰਥ ਦਾ ਨਾਸ ਮਾਰਿਆ ਪਿਆ। ਕਦੇ ਜਥੇਦਾਰ ਲਾ ਦਿੰਦੇ ਆ, ਕਦੇ ਤਾਰ ਦਿੰਦੇ ਆ। ਵਾਹਿਗੁਰੂ ਬਖਸ਼ੇ ਸੁਮੱਤ ਇਹਨਾਂ ਨੂੰ। ਇੱਧਰ ਬੰਦੇ ਕਰ ਰਹੇ ਲਟਕਣੇ ਦੀ ਤਿਆਰੀ। ਮਾਝੇ ਵਾਲੇ ਭਾਊ ਆਏ ਹੋਏ ਆ। ਸੌ ਰੁਪਈਏ 'ਚ ਦੋ ਮਿੰਟ ਲਟਕਣਾ ਹੈ ਪੈਪ ਪਰ, ਹਜ਼ਾਰ ਰੁਪਈਆ ਇਨਾਮ ਆ। ਅਜੇ ਤੱਕ ਲਟਕ ਤਾਂ ਨਹੀਂ ਹੋਇਆ ਕਿਸੇ ਤੇ ਵੀ, ਕਰ ਰਹੇ ਕੋਸ਼ਿਸ਼ ਬੰਦੇ। ਚੱਲ ਰਿਹਾ ਜੀ ਰਸ ਦਾ ਲੰਗਰ ਭੱਠਾ ਸਾਹਿਬ ਗੇਟ ਦੇ ਸਾਹਮਣੇ, ਗੁਰਦੁਆਰਾ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਸੰਗਤ ਦਾ ਵੀ ਪੂਰਾ ਇਕੱਠ ਆ। ਲਾ ਕੇ ਚਾਹ ਦਾ ਲੰਗਰ ਚੱਲ ਰਿਹਾ। ਬਹੁਤ ਸਪਿਰਿਟ ਆ ਸਾਡੀ ਕੌਮ 'ਚ, ਗੁਰੂਆਂ ਦਾ ਬਖਸ਼ਾ ਹੋਇਆ, ਥਾਂ ਥਾਂ ਲੰਗਰ ਆ। ਸੰਗਤ ਦਾ ਵੀ ਪੂਰਾ ਹੜ੍ਹ ਐਨ ਹੋਲੇ ਕਰਕੇ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ।